ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚੰਡੀ ਦੀ ਵਾਰ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਸ੍ਰੀ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨਉ ਨਿਧ ਆਵੇ ਧਾਏ ਸਭ ਥਾਈ ਹੋਏ ਸਹਾਇ। ਪੌੜੀ। ਖੰਡਾ ਪ੍ਰਥਮੇ ਸਾਜ ਕੇ ਜਿਨ ਸੰਸਾਰ ਉਪਾਇਆ। ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬ ਮੇਦਨੇ ਬਿਨ ਥੰਮਾ ਗਗਨ ਹਾਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈ ਹੀ ਦੁਰਗਾ ਸਾਜ ਕੇ ਦੈਤਾਂ ਦਾ ਨਾਸ ਕਰਾਇਆ। ਤੇ ਤੂੰ ਹੀ ਬਲਰਾਮ ਲੈ ਨਾਲ ਬਾਣਾ ਦੇ ਸੁਰਕਾਇਆ। ਤੇ ਤੂੰ ਹੀ ਬਲ ਕ੍ਰਿਸ਼ਨ ਲੈ ਕਨ ਕੇਸੀ ਪਕੜੋ ਗਿਰਾਇਆ। ਬੜੇ ਬੜੇ ਮਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ, ਕਿਨੀ ਤੇਰਾ ਅੰਤ ਨਾ ਪਾਇਆ। ਪੌੜੀ। ਸਾਧੂ ਸਤਜੁਗ ਬੀਤਿਆ ਅਦਿਸਰੀ ਤ੍ਰੇਤਾ ਆਇਆ। ਨੱਚੀ ਕਲ ਸਰੋਸਰੇ ਕਲ ਨਾਰਦ ਡਰੂ ਆਇਆ। ਅਪਮਾਨ ਉਤਾਰਾਂ ਦੇਵਤਿਆ ਮੈਂ ਕਾ ਸਰ ਸੁੰਭ ਪਾਇਆ। ਜਿਤ ਲੈ ਤਿਨ ਦੇਵਤੇ ਤੇ ਲੋਕੀ ਰਾਜ ਕਮਾਇਆ। ਵੱਡਾ ਵੀਰਾ ਖਾਈ ਕੇ ਸਿਰ ਉਪਰ ਛਤਰ ਫਿਰਾਇਆ। ਦਿੱਤਾ ਇੰਦਰ ਨਿਕਾਲ ਕੇ ਤਿਨ ਗਿਰ ਕਲਾਸ ਟਕਾਇਆ। ਡਰ ਕੇ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਇੰਦਰ ਆਇਆ। ਪੌੜੀ। ਇੱਕ ਦਿਹਾੜੇ ਨਾਵਣ ਆਈ ਦੁਰਗ ਸਾਹਾ। ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ। ਛਿਨ ਲਈ ਠੁਕਰਾਏ ਸਾਤੇ ਦਾਨਵੀ। ਲੋਕੀ ਧੀ ਫਿਰਾਹੀ ਦੋਈ ਆਪਣੀ। ਬੈਠੇ ਵਾਈ ਵਧਾਈ ਤੇ ਅੰਬਰਾਵਤੀ। ਦਿੱਤੇ ਦੇਵ ਭਜਾਈ ਸਭਨਾ ਰਾਖਸ਼ਾਂ ਕਿੰਨਾ ਨਾ ਦਿੱਤਾ। ਜਾਈ ਮੈਂ ਕੇ ਦੇਤਨੋ ਤੇਰੀ ਸਾਮ ਤਕਾਈ ਦੇਵੀ ਦੁਰਗ ਸਾ। ਪੌੜੀ। ਦੁਰਗਾ ਬੈਣ ਸੁਣੀਂਦੀ ਹੱਸੀ ਹੱਡ ਹਡਾਈ। ਉਹੀ ਸਿਮਗਾ ਰਾਖਸ਼ ਭਖਣਾ ਚਿੰਤਾ ਕਰੋ ਨਾ ਕਾਈ। ਦੇਵਾਂ ਨੂੰ ਆਖਿਆ ਰੋਹੀ ਮਹਾਮਾਈ ਰਾਖਸ਼ ਮਾਰਣੇ। ਦੋਹਰਾ। ਰਾਖਸ਼ ਆਏ ਰੋਲੇ ਖੇਤ ਬਿਡਨ ਕੇ ਚਾਏ। ਲਿਸ਼ਕਣ ਤੇ ਗਿਆ ਬਰਸ਼ਾਂ ਸੂਰਜ ਨਜ਼ਰ ਨੇ ਪਾਏ। ਪੌੜੀ। ਦੁਆ ਕੰਧਾਰਾ ਮੂੰਹ ਜੋੜੇ ਢੋਲ ਸੰਗ ਨਗਾਰੇ ਵੱਜੇ। ਰਾਖਸ਼ ਆਏ ਰੋਲੇ ਤਰਵਾਰੀ ਬਖਤਰ ਸੱਜੇ। ਜੁਟੇ ਸੌਏ ਜੁਦਨੋ ਇਕ ਜਾ।
ਤਨ ਜਾਣ ਭਜੇ ਕੇਤ ਅੰਦਰ ਜੋਧੇ ਗੱਜੇ। ਪੌੜੀ। ਜੰਗ ਮੁਸਾਫਾ ਬਜਿਆ ਰਣ ਘੁਰੇ ਨਗਾਰੇ ਚਾਵਲੇ, ਝੁੱਲਨ ਨੇਜੇ ਬੇਰ ਕਾ ਨਿਸ਼ਾਨ ਲਸਨ ਲਿਸਾਵਲੇ। ਢੋਲ ਨਗਾਰੇ ਪਾਉਣ ਦੇ ਉਂਘਣ ਜਾਣ ਜਟਾਵਲੇ, ਦੁਰਗਾ ਦਾਨੋ ਡੇ ਰਣਨਾਦ ਵਜਨ ਖੇਤ ਬਿਹਾਵਲੇ। ਵੀਰ ਪਰੋਤੇ ਬਰਸ਼ੇ ਜਰਨ ਨਾਲ ਚਮਟੇ ਆਵਲੇ, ਇੱਕ ਵੱਡੇ ਤੇ ਕੀ ਤੜਫਿਅਨ ਮਦ ਪੀਤੇ ਲੋਟਨ ਬਾਵਲੇ। ਇੱਕ ਚੁਣ ਚੁਣ ਝਾੜਾਂ ਕੱਢੇ ਅਨ ਰੇਤ ਵਿੱਚੋਂ ਸੋਇਨਾ ਡਾਵਲੇ, ਗਦਾ ਤ੍ਰਿਸ਼ਲਾ ਬਰਸ਼ਿਆਂ ਤੀਰ ਵਗਨ ਖਰੇ ਉਤਾਵਲੇ। ਜਣ ਡਸੇ ਭੁਜੰਗਮ ਸਾਵਲੇ, ਮਰ ਜਾਵਨ ਵੀਰ ਭਾਵਲੇ। ਪੌੜੀ। ਦੇਖਣ ਚੰਡ ਪ੍ਰਚੰਡੋ ਰਣ ਗੁਰੇ ਨਗਾਰੇ, ਦਾਇ ਰਕਸ਼ ਰੋਲੇ ਚੌਗਿਰਦੇ ਭਾਰੇ। ਹੱਥੀ ਤੇਗਾ ਪਕੜ ਕੇ ਰਣ ਭਿੜੇ ਕਰਾਰੇ, ਕਦੇ ਨ ਨੱਠੇ ਜੋਧੇ ਜੋਧੇ ਜੁਧਾਰੇ। ਦਿਲ ਵਿੱਚ ਰੋ ਬਢਾਈ ਕੇ ਮਾਰ ਮਾਰ ਪੁਕਾਰੇ, ਮਾਰੇ ਚੰਡ ਪ੍ਰਚੰਡ ਵੀਰ ਖੇਤ ਉਤਾਰੇ। ਮਾਰੇ ਜਾਪਨ ਬਿਜਲੀ ਸਿਰ ਭਾਰ ਮੁਨਾਰੇ। ਪੌੜੀ। ਚੋਟ ਪਈ ਦਮਾਮੇ ਦਲਾ ਮੁਕਾਬਲਾ, ਦੇਵੀ ਦਸਤ ਨਚਾਈ ਸੇਣ ਸਾਰ ਦੀ। ਪੀਟ ਮਲੰਦੇ ਲਾਹੀ ਮਹਿਕੇ ਦੇ ਤਨੋ, ਗੁਰਦੇ ਆਂਦਾ ਖਾਈ ਨਾਲੇ ਰੁਕੜੇ। ਜੇ ਦਿਲ ਵਿੱਚ ਆਈ ਕਹੀ ਸੁਣਾਈ ਕੇ, ਚੋਟੇ ਜਾਣ ਦਿਖਾਈ ਤਾਰੇ ਧੂਮ ਕੇ। ਪੌੜੀ। ਛੋਟਾ ਪਵਨ ਨਗਾਰੇ ਅਣੀਆਂ ਜੁੱਟੀਆਂ, ਤੂੰ ਲਿਆ ਤਰਵਾਰੀ ਦੇਵਾ ਦਾਨਵੇ। ਵਾਨ ਵਾਰੂ ਵਾਰੀ ਸੂਰੇ ਸੰਗਰੇ, ਵਗੇ ਰਥ ਸੁਲਾਰੂ ਜਿਉ ਗੇਰੂ ਬਸਤਰਾ। ਦੇਖਣ ਬੈਠ ਅਟਾਰੀ ਨਾਰੀ ਰਾਖਸ਼ਾਂ, ਭਾਈ ਧੂਮ ਸਵਾਰੀ ਦੁਰਗਾ ਦਾਨਵੀ। ਪੌੜੀ। ਲੱਖ ਨਗਾਰੇ ਵੱਜਣ ਆਮੋ ਸਾਹਮਣੇ, ਰਾਖਸ਼ ਰਣ ਨਾ ਭੱਜਣ ਰੋਏ ਰੋਲੇ। ਸਿਆਹ ਵਾਂਗੂ ਗੱਜਣ ਸਭੇ ਸੂਰਮੇ, ਤਣ ਤਣ ਕੇ ਬਣ ਛੱਡਣ ਦੁਰਗਾ ਸਾਹਮਣੇ। ਪੌੜੀ। ਗੁਰੇ ਨਗਾਰੇ ਦੋਹਰੇ ਰਣ ਸੰਗਲੀ ਆਲੇ, ਦੂੜ ਲਪੇਟੇ ਧੂਰੇ ਸਿਰਦਾਰ ਜਟਾਲੇ। ਉਖਲੀਆਂ ਨਾਸਾਂ ਜਿਨ੍ਹਾਂ ਮੂੰਹ ਜਪਨ ਆਲੇ, ਤਾਏ ਦੇਵੀ ਸਾਹਮਣੇ ਵੀਰ ਮਛਲੀ ਆਲੇ। ਸੁਰਪਤ ਜੇ ਲੱਡ ਹਟੇ ਵੀਰ ਟਲੇ ਨਾ ਟਾਲੇ, ਗੱਜੇ ਦੁਰਗਾ ਘੇਰ ਕੇ ਜਣ ਘਣੀ ਅਰ ਕਾਲੇ। ਪੌੜੀ। ਚੋਟ ਪਈ ਖਰਚਾ ਮੀ ਦਲਾ ਮੁਕਾਬਲਾ, ਖੇਲ ਲਈ ਵਰਿਆਮੀ ਦੁਰਗਾ ਆਈ ਕੇ। ਰਾਖਸ਼ ਵਡੇ ਅਲਾਮੀ ਭਜਨਾ ਜਾਣਦੇ, ਅੰਤੋਇ ਸੁਰਗਾਮੀ ਮਾਰੇ ਦੇਵਤਾ। ਪੌੜੀ। ਅਗਣਤ ਘੁਰੇ ਨਗਾਰੇ ਦਲਾ ਪਟੰਦੀਆਂ, ਪਏ ਮੈਖਲ ਭਾਰੇ ਦੇਵਾ ਦਾਨਵਾ। ਵਾਹਨ ਫਟ ਕਰਾਰੇ ਰਾਖਸ਼ ਰੋਲੇ, ਜਾਪਨ ਦੇ ਗਿਆਰੇ ਮੈਨੋ ਧੋਇਆ। ਜੋਧੇ ਵੱਡੇ ਮੁਨਾਰੇ ਜਾਪਨ ਖੇਤ ਵੇ, ਦੇਵੀ ਆਪ ਸਵਾਰੇ ਪੱਬਾ ਜਵਹਿ। ਕਦੇ ਨਾ ਆਖਣ ਹਾਰਨ ਧਾਵਣ ਸਾਹਮਣੇ, ਦੁਰਗਾ ਸਭ ਸੰਘਾਰੇ ਰਾਖਸ਼ੀ ਖੜਗ ਲੈ। ਪੌੜੀ। ਉਮਲ ਲੱਥੇ ਜੋਧੇ ਮਾਰੂ ਵੱਜਿਆ, ਬੱਦਲ ਜਿ ਮਹਿਕਾ ਸੁਰਨ ਵਿੱਚ ਗੱਜਿਆ, ਇੰਦਰ ਜਿਹਾ ਜੋਧਾ ਮੇਤੋਂ ਭੱਜਿਆ। ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਪੌੜੀ। ਵੱਜੇ ਢੋਲ ਨਗਾਰੇ ਦਲਾ ਮੁਕਾਬਲਾ, ਤੀਰ ਫਿਰੇ ਰੇ ਬਾਰ ਰੇ ਆਮੋ ਸਾਹਮਣੇ। ਅਗਣਤ ਵੀਰ ਸੰਘਾਰੇ ਲੱਗਦੀ ਕੇਬਰੇ, ਡਿੱਗੇ ਜਾਣ ਮਨਾਰੇ ਮਾਰੇ ਬਿਜਰੇ। ਖੁੱਲੀ ਵਾਲੀ ਦੇਤ ਆਡੇ ਸਭੇ ਸੁਰਮੇ, ਸੁੱਤੇ ਜਾਣ ਜਟਾਲੇ ਭੰਗਾ ਖਾ ਕੇ। ਪੌੜੀ। ਦੁਆ ਕੰਧਾਰਾ ਮੁ ਜੁੜੇ ਨਾਲ ਧੌਸਾ ਭਾਰੀ, ਕੜਕ ਉਠਿਆ ਫੌਜ ਤੇ ਵੱਡਾ ਅਹੰਕਾਰੀ। ਲੈ ਕੇ ਚਲਿਆ ਸੁਰਮੇ ਨਾਲ ਵੱਡੇ ਹਜ਼ਾਰੇ, ਮਿਆਨੋ ਖੰਡਾ ਧੋਇਆ ਮਹਿਕਾ ਸੁਰ ਭਾਰੇ। ਉਮਲ ਤੇ ਸੁਰਮੇ ਮਾਰ ਮਚੀ ਕਰਾਰੀ, ਜਾਪੇ ਚੱਲੇ ਰੱਦੇ ਦੇ ਸਲਲੇ ਚੜਧਾਰੀ। ਪੌੜੀ। ਸਟਪਈ ਜਮਦਾਣੀ ਦਲਾ ਮੁਕਾਬਲਾ, ਧੋਲੇ ਕਿਰਪਾਣੀ ਦੁਰਗਿਆ ਮਿਆਨ ਤੇ। ਚੰਡੀ ਰੱਖ ਖਾਣੀ ਵਾਹੀ ਦੇ ਤਨੋ, ਕੋਪਰ ਚੋਨ ਚਵਾਨੀ ਲੱਥੀ ਕਰਗਲੇ। ਪਾਖਰ ਤੁਨਾ ਪਲਾਣੀ ਰੜਕੀ ਧਰਤ ਜਾਏ, ਲੇਦੀ ਅਗਾਂ ਸਿਧਾਣੀ ਸੰਗਾ ਤੋਲ ਦੀਆਂ। ਕੁਰਮ ਸਿਰ ਲੈਣੀ ਦੁਸ਼ਮਨ ਮਾਰ ਕੇ, ਵੱਡੇ ਗੰਤ ਕਾਣੇ ਮੋਹਿ ਖੇਤ ਵਿੱਚ। ਰਣ ਵਿੱਚ ਗੱਦੀ ਗਾਣੀ ਲਹੂ ਮਿਜਦੇ, ਚਾਰੇ ਜੋ ਕਹਾਣੀ ਚਲਕ ਦੇਖਦੀ। ਬਿੱਦਨ ਖੇਤ ਵਿਹਣੀ ਮੈਂ ਕੇ ਦੇਤ ਨੋ। ਪੌੜੀ। ਇਤੀ ਮੈਂ ਕਾ ਸਿਰ ਦੇਤ ਮਾਰੇ ਦੁਰਗਾਇਆ, ਚੌਦੇ ਲੋਕਾ ਰਾਣੀ ਸਿੰਘ ਰਚਾਇਆ। ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ, ਮੰਗਣ ਨਹੀਂ ਪਾਣੀ ਦਿਲ ਹੰਕਾਰ ਕੇ। ਜਣ ਕਰੇ ਸਮਾਈ ਪਠਾਣੀ ਸੁਣ ਕੇ ਰਾਗ ਨੂੰ, ਰਤੂ ਦੇ ਹਡਵਾਣੀ ਚੱਲੇ ਵੀਰ ਖੇਤ। ਪੀਤਾ ਫੁੱਲ ਪਿਆਣੀ ਘੁੰਮਣ ਸੂਰਮੇ। ਪੌੜੀ। ਹੋਈ ਅਲੋ ਭਵਾਨੀ ਦੇਵਾ ਨੂੰ ਰਾਜ ਦੇ, ਈਸ਼ਰ ਦੀ ਮਰਦਾਨੀ ਹੋਏ ਜਿਤ ਦਿਨ। ਸੁਮਨ ਸੁਗਵਾਨੀ ਜਨਮੇ ਸੂਰਮੇ, ਇੰਦਰ ਦੀ ਰਧਾਨੀ ਤੱਕੀ ਜਿਤਨੇ। ਪੌੜੀ। ਇੰਦਰਪੁਰ ਤੇ ਥਾਵਣਾ ਵੜ ਜੋਧੀ ਮਤਾ ਪਕਾਇਆ, ਸੰਜ ਪਟੇਲਾ ਪਾਖਰਾ ਭੇੜ ਸੰਦਾ ਸਾਜ ਬਣਾਇਆ। ਜੰਮੇ ਕਟਕ ਅਸੋਹਣੇ ਅਸਮਾਨ ਗਿਰਦੀ ਛਾਇਆ, ਰੋਹ ਸੁਮਨ ਸਮ ਸਿਧਾਇਆ। ਪੌੜੀ। ਸੁਮਨ ਸਮ ਅਲਾਇਆ ਵੱਡ ਜੋਧੀ ਸੰਗਰਵਾਹੇ, ਰੋ ਦਿਖਾਲੀ ਦਿਤਿਆ ਵਰਿਆਮੀ ਤੁਰੇ ਨਚਾਏ। ਘੁਰੇ ਤਮਾਮੇ ਦੋਹਰੇ ਜਮ ਬਾਹਨ ਜੁ ਵਰੜਾਏ, ਦਿਓ ਦਾਨੋ ਲੱਜਣ ਆਏ। ਪੌੜੀ। ਦਾਨੋ ਦੇਵ ਅਨਾਗੇ ਸੰਗਰ ਰਚਿਆ, ਫੁੱਲ ਖੜੇ ਜਣ ਬਾਗੀ ਬਾਣੇ ਜੋਧਿਆਂ। ਭੂਤਾਂ ਇੱਲਾਂ ਕਾਗੀ ਗੋਸਤ ਭਕਿਆ, ਹੁੰਮੜ ਤੁੰਬੜ ਜਾ ਕੇ ਗਤੀ ਸੂਰਿਆ। ਪੌੜੀ। ਸਰਪਈ ਨਗਾਰੇ ਦਾ ਮੁਕਾਬਲਾ, ਦਿੱਤੇ ਦੇਵ ਬਜਾਈ ਮਿਲ ਕੇ ਰਾਖਸ਼ੀ। ਲੋਕੀ ਤੀਲ ਫਿਰਾਹੀ ਦੋਈ ਆਪਣੀ, ਦੁਰਗਾ ਦੇ ਸਾਮਤ ਕਾਈ ਦੇਵਾ ਡਰੰਦਿਆਂ। ਆਂਦੀ ਚੰਡ ਚੜਾਈ ਉੱਤੇ ਰਾਖਸ਼ਾਂ। ਪੌੜੀ। ਆਈ ਫੇਰ ਭਵਾਨੀ ਖਬਰੀ ਪਾਇਆ, ਦੇਤ ਵੱਡੇ ਅਭਿਮਾਨੀ ਹੋਏ ਇਕੱਠੇ, ਲੋਚਨ ਧੁਮ ਗੁਮਾਨੀ ਰਾਏ ਬੁਲਾਇਆ। ਜਗ ਵਡਾ ਦਾਨੋ ਆਪ ਕਹਾਇਆ, ਸਰਬਈ ਖਰਚਾ ਮੀ ਦੁਰਗਾ ਲਿਆਵਣੀ। ਪੌੜੀ। ਕੜਕ ਉੱਠੇ ਰਣ ਚੰਡੇ ਫੌਜਾ ਦੇਖ ਕੇ, ਤੋਮਿਆਂ ਨੂੰ ਖੰਡਾ ਹੋਈ ਸਾਹਮਣੇ। ਸਭੇ ਵੀਰ ਸੰਗਾਰੇ ਧੁਮਰ ਨੈਣ ਦੇ, ਜਣ ਲੈ ਕੱਟੇ ਆਰੇ ਦਰਖਤ ਬਾੜੀਆਂ। ਪੌੜੀ। ਚੌਵੀ ਥੌਸ ਬਜਾਈ ਦਲਾ ਮੁਕਾਬਲਾ, ਰੋਹਬਾਨੀ ਆਈ ਉੱਤੇ ਰਾਖਸ਼ਾਂ। ਖੱਬੇ ਦਸਤ ਨਚਾਈ ਸੇਨ ਸਾਰ ਦੇ, ਬਹੁਤਿਆਂ ਦੇ ਤਨ ਲਾਈ ਕਿਤੇ ਰੰਗਲੇ। ਭਾਈਆਂ ਮਾਰਨ ਭਾਈ ਦੁਰਗਾ ਜਾਣ ਕੇ, ਰੋਹ ਹੋਈ ਚਲਾਈ ਰਾਖਸ਼ ਰਾਏ ਨੂੰ। ਜੰਪੁਰ ਦਿਆਂ ਪਠਾਈ ਲੋਚਨ ਧੁੰਮ ਨੂੰ, ਜਾਪੇ ਦਿੱਤੇ ਸਾਈ ਮਾਰਨ ਸੁਮ ਦੇ। ਪੌੜੀ। ਪੰਨ ਦੇਤ ਪੁਕਾਰੇ ਰਾਜੇ ਸੁਮ ਤੇ, ਲੋਚਨ ਧੁੰਮ ਸੰਗਾਰੇ ਸਣੇ ਸਿਪਾਹੀਆਂ। ਚੁਣ ਚੁਣ ਜੋਧੇ ਮਾਰੇ ਅੰਦਰ ਖੇਤ ਦੇ, ਜਾਪੇ ਅੰਬਰ ਤਾਰੇ ਡਿੱਗਣ ਸੂਰਮੇ। ਗਿਰੇ ਪਰਬਤ ਭਾਰੇ ਮਾਰੇ ਬਿਜਦੇ, ਦੈਤਨ ਹਾਰੇ ਦਹਿਸ਼ਤ ਖਾ ਕੇ। ਬਚੇ ਸੋ ਮਾਰੇ ਮਾਰੇ ਰਹਿੰਦੇ ਰਾਏ ਤੇ। ਪੌੜੀ। ਰੋਹੀ ਬੁਲਾਏ ਰਕਸ਼ ਰਾਏ ਨੇ, ਬੈਠੇ ਮਤਾ ਪਕਾਏ ਦੁਰਗਾ ਲਿਆਵਣੀ। ਚੰਡਰ ਮੁੰਡ ਪਠਾਏ ਬਹੁਤਾ ਕਟਕ ਦੇ, ਜਾਪੇ ਛੱਪਰ ਛਾਏ ਬਣਿਆ ਕੇ ਜਮਾ। ਜੇਤੇ ਰਾਏ ਬੁਲਾਏ ਚੱਲੇ ਜੁਦਨੋ, ਜੰਪੁਰ ਪਕੜ ਸੱਬੇ ਮਾਰਨੇ। ਪੌੜੀ। ਢੋਲ ਨਗਾਰੇ ਵਾਏ ਦਲਾ ਮੁਕਾਬਲਾ, ਰੋਹ ਰੁਲੇ ਆਏ ਉੱਤੇ ਰਕਸ਼ਾਂ। ਸਭਨੀ ਤੁਰਿਆ ਨਚਾਏ ਬਰਸ਼ੇ ਪਕੜ ਕੇ, ਬਹੁਤੇ ਮਾਰ ਕੇ ਅੰਦਰ ਖੇਤੇ। ਤੇਰੀ ਸ਼ੈਬਰ ਲਾਹੇ ਬੂਟੀ ਦੇਵਤਾ। ਪੌੜੀ। ਬੇਰੀ ਸੰਘ ਵਜਾਏ ਸੰਗਰ ਰਚਿਆ, ਤਣ ਤਣ ਤੀਰ ਚਲਾਏ ਦੁਰਗਾ ਦਨਖਲੇ। ਜਿੰਨੀ ਦਸ਼ਟ ਉਠਾਏ ਰਹਿ ਨ ਜੀਵ ਦੇ, ਚੰਡਰ ਮੁੰਡ ਖਪਾਏ ਦੋਨੋਂ ਦੇਵਤਾ। ਪੌੜੀ। ਸੁੰਭ ਨਿਸੁੰਭ ਰਸਾਏ ਮਾਰੇ ਦੇਤ ਸੁਣੋ, ਜੋਧੇ ਸਭ ਬੁਲਾਏ ਆਪਣੇ ਮਜਲਸੀ। ਜਿੰਨੀ ਦੇਵ ਜਾ ਇੰਦਰ ਜੇਵੇ, ਤੇ ਮਾਰ ਗਿਰਾਏ ਪਲ ਵਿੱਚ ਦੇਵਤਾ। ਹੋਨੀ ਦਸਤੀ ਦਸਤ ਵਜਾ ਤਿੰਨਾ ਚਿਤ ਕਰ, ਫਿਰ ਸਣਤ ਵੀ ਚਲਾਏ ਬੀੜੇ ਰਾਜ ਦੇ। ਸੰਝ ਪਟੇਲਾ ਪਾਏ ਚਲਕਟ ਟੋਪੀਆਂ, ਲੱਜਣ ਨੂੰ ਰੜਾਏ ਰਾਖਸ਼ ਰੋਲੇ। ਕਦੇ ਨਾ ਕਨੇ ਹਟਾਏ ਜੁਦ ਮਚਾਈ ਕੇ, ਮਿਲ ਤੇ ਦਾਨੋ ਆਏ ਹੁਣ ਸੰਗਰ ਦੇਖਣਾ। ਪੌੜੀ। ਦੇਤੀ ਦੰਡ ਉਬਾਰੀ ਨੇੜੇ ਆਈ ਕੇ, ਸਿੰਘ ਕਰੀ ਅਸਵਾਰੀ ਦੁਰਗਾ ਸੋਰ ਸੁਣੋ। ਖੱਬੇ ਦਸਤ ਉਬਾਰੀ ਗਦਾ ਫਿਰਾਈ ਕੇ, ਸੈਨਾ ਸਭ ਸੰਗਾਰੀ ਸਰੰਤ ਬੀਜ ਦੀ। ਜਨ ਮਦ ਖਾਈ ਮਦਾਰੀ ਕੁਮਨ ਸੁਰਮੇ, ਅਗਣਤ ਪਾਉ ਪਸਾਰੀ ਰੁਲੇ ਆੜੇ। ਜਾਪੇ ਖੇਡ ਖਿਡਾਰੇ ਸੁੱਤੇ ਫਾਗਨੋ। ਪੌੜੀ। ਸਰੰਤ ਬੀਚ ਹਕਾਰੇ ਰੇ ਦੇ ਸੁਰਮੇ, ਜੋਧੇ ਜੇੜ ਮਨਾਰੇ ਦਿਸਣ ਖੇਤ ਵਿੱਚ। ਸਭਨੀ ਦਸਤ ਉਭਾਰੇ ਤੇਗਾ ਦੋ ਕੇ, ਮਾਰੋ ਮਾਰ ਪੁਕਾਰੇ ਆਏ ਸਾਹਮਣੇ। ਸੰਜਾ ਤੇ ਠਣਕਾਰੇ ਤੇਗੀ ਉਭਰੇ, ਗਾੜ ਗਟਨ ਠੜਿਆਰੇ ਜਾਣ ਬਣਾ ਕੇ। ਪੌੜੀ। ਸਰਬਈ ਜਮਦਾਨੀ ਦਲਾ ਮੁਕਾਬਲਾ, ਉਮਰ ਬਰਗਸਤਾਨੀ ਦਲ ਵਿੱਚ ਘੱਤਿਓ। ਸਣੇ ਤੁਰਾ ਪਲਾਣੀ ਡਿੱਗਣ ਸੂਰਮੇ, ਉਠਣ ਮੰਗਣ ਪਾਣੀ ਘਾਇਲ ਗੁੰਦੇ। ਏਵੜ ਮਾਰੇ ਵਿਆਣੀ ਉੱਪਰ ਰਾਖਸ਼ਾਂ, ਬਿਜਲ ਜੋ ਜਰਲਾਣੀ ਉਠੀ ਦੇਵਤਾ। ਪੌੜੀ। ਚੌਵੀ ਧੌਸ ਉਬਾਰੀ ਦਲਾ ਮੁਕਾਬਲਾ, ਸਭੋ ਸੇਨਾ ਮਾਰੀ ਪਲ ਵਿੱਚ ਦਾਨਵੀ। ਦੁਰਗਾ ਦਾਨਵ ਮਾਰੇ ਰੂਪ ਢਾਈ ਕੇ।
ਸਿਰ ਵਿੱਚ ਤੇਗ ਵਗਾਈ ਸਰਣ ਤੋਂ ਬੀਜ ਦੇ। ਪੌੜੀ। ਅਗਣਤ ਦਾਨੋ ਭਾਰੇ ਹੋਏ ਲਊਆ, ਜੋਧੇ ਜੇੜ ਮੁਨਾਰੇ ਅੰਦਰ ਖੇਤੇ। ਦੁਰਗਾ ਨੋ ਲਲਕਾਰੇ ਆਵਣ ਸਾਹਮਣੇ, ਦੁਰਗਾ ਸਭ ਸੰਗਾਰੇ ਰਕਸ਼ ਆਮਦੇ। ਰਤੂ ਦੇ ਪਰਨਾਲੇ ਤਿੰਨ ਤੇ ਭੋਏ ਪਏ, ਉਠ ਕਰਨਾਰੇ ਰਕਸ਼ ਹਡਹਡਾਏ। ਪੌੜੀ। ਤਗਾ ਸੰਗਲੀ ਆਲੀ ਸੰਗਰਵਾਇਆ, ਬਰਸ਼ੀ ਬੰਬਲੀ ਆਲੀ ਸੂਰੇ ਸੰਗਰੇ। ਪੇਟ ਮਚੈ ਬਿਰਾਲੀ ਦੁਰਗਾ ਦਾਨਵੀ, ਮਾਰ ਮਚੇ ਮੋਹਰਾਲੀ ਅੰਦਰ ਖੇਤ ਦੇ। ਜਣ ਨਟ ਲੱਥੇ ਛਾਲੀ ਢੋਲ ਬਜਾਈ ਕੇ, ਲੋ ਫਾਤੀ ਜਾਲੀ ਲੋਤੀ ਜਮਦੜੀ। ਘਣ ਵਿੱਚ ਜੋ ਛੰਛਾਇਆ ਲੈ ਥੇ ਗਾਸੀਆਂ, ਕੁਮਰ ਆਲ ਸਿਆਲੀ ਬਣੀਆਂ ਕੇ ਜਮਾ। ਪੌੜੀ। ਤਗਾ ਸੂਲ ਬਜਾਇਆ ਦਲਾ ਮੁਕਾਬਲਾ, ਤੂੰ ਮੈਨੂੰ ਲਈਆਂ ਜਵਾਨੀ ਸੂਰਮੇ। ਸਰਣ ਤੋਂ ਬੀਜ ਵਧਾਇਆ ਅਗਣਤ ਸੂਰਤਾਂ, ਦੁਰਗਾ ਸਵੇ ਆਇਆ ਰੂਪ ਢਾਈ ਕੇ। ਸਭਨੀ ਆਨ ਵਗਾ ਤੇ ਗਧੂ ਕੇ, ਦੁਰਗਾ ਸਮਝਾ ਢਾਲ ਸੰਭਾਲ ਕੇ। ਦੇਵੀ ਆਪ ਚਲਾਇਆ ਤਕ ਤਕ ਦਾਨਵੀ, ਲਹੂ ਨਾਲ ਟਬੋਈਆਂ ਤੇਗਾ ਨੰਗੀਆਂ। ਸਾਰ ਸੁਤੇ ਜਨ ਨਾਇਆ ਮਿਲ ਕੇ ਦੇਵੀਆਂ, ਸਭੇ ਮਾਰ ਕਰ ਅੰਦਰ ਖੇਤ ਦੇ। ਤਿੰਦੂ ਫੇਰ ਸਵਾਈਆਂ ਹੋਈਆਂ ਸੂਰਤਾਂ। ਪੌੜੀ। ਸੂਰੀ ਸੰਗਰ ਰਚਿਆ ਢੋਲ ਸੰਗ ਨਗਾਰੇ ਵਾਈ ਕੇ। ਚੰਡ ਚਿਤਾਰੀ ਕਾਲਕਾ ਮਨ ਬਲਾ ਰੋਸ ਬਢਾਈ ਕੇ। ਨਿਕਲੀ ਮੱਥਾ ਫੋੜ ਕੇ, ਜਣ ਫਤਿਹ ਨਿਸ਼ਾਨ ਬਜਾ ਕੇ। ਜਾਗ ਸੁਜੰਮੇ ਜੁਧ ਨੂੰ ਜਰਵਾਣਾ ਜਣ ਮਰੜਾਈ ਕੇ। ਦਲ ਵਿੱਚ ਗੇਰਾ ਗਤਿਆ ਜਾਣਾ ਸੀ ਤੁਰਿਆ ਗਣਨਾਈ ਕੇ। ਆ ਵਿਸੁੱਲਾ ਹੋਇਆ ਤੇ ਲੋਕਾਂ ਨੇ ਖੁਨਸਾਈ ਕੇ। ਰੋਸ ਸਿਧਾਇਆ ਚੱਕਰ ਬਾ ਨਿੰਦ ਕਰ ਨਿੰਦਾ ਖੜਕ ਉਠਾਈ ਕੇ। ਅੱਗੇ ਰਕਸ਼ ਬੈਠੇ ਰੋਲੇ ਤੀਰੀ ਸ਼ੈਬਰ ਲਾ ਕੇ। ਅੱਗੇ ਰਾਖਸ਼ ਬੈਠੇ ਰੋਲੇ ਤੀਰੀ ਤੇਗੀ ਸ਼ਬਰ ਲਾ ਕੇ। ਪਕੜ ਬਛਾੜੇ ਰਾਖਸ਼ਾਂ ਦਲ ਦੇ ਤੰਦਰ ਜਾਈ ਕੇ। ਬਹੁ ਕੇਸੀ ਪਕੜ ਪਛਾੜਨ ਤਿਨ ਅੰਦਰ ਧੂਮ ਰਚਾਈ ਕੇ। ਬੜੇ ਬੜੇ ਚੁਣ ਸੁਰ ਮੇ ਗਏ ਕੋਟੀ ਦੇ ਚਲਾਈ ਕੇ। ਰਣਕਾਲੀ ਗੁੱਸਾ ਖਾਈ ਕੇ। ਪੌੜੀ। ਦੁਆ ਕੰਦਰਾ ਮੁਜੜੇ ਅਣ ਆਰਾ ਚੋਇਆ, ਤੋ ਕਿਰਪਾ ਨ ਤਿਖ ਨਾਲੂ ਧੋਇਆ। ਪੂਰਾ ਸਰਬ ਬੀਜ ਨੂੰ ਗਏ ਗਤ ਗੇਰ ਖਲੋਇਆ। ਲਾੜਾ ਦੇਖ ਲਾੜੀਆਂ ਚੌਗਿਰਦੇ ਹੋਈਆਂ। ਪੌੜੀ। ਚੌਵੀ ਤੌਸਾ ਪਾਇਆ ਦਲਾ ਮੁਕਾਬਲਾ, ਦਸਤੀ ਤੋਂ ਨਚਾਈਆਂ ਤੇ ਗਾ ਨੰਗੀਆਂ। ਸੂਰਿਆਂ ਦੇ ਤਨ ਲਾਇਆ ਗੋਸ਼ਤ ਗਿੱਧੀਆਂ, ਬਿੱਦਣ ਰਾਤੀ ਆਈਆਂ ਮਰਦਾ ਘੋੜੀਆਂ। ਜੋਗਣੀਆਂ ਮਿਲਦਾਇਆ ਲਓ ਬਖਣਾ, ਫੌਜਾਂ ਮਾਰ ਹਟਾਇਆ ਦੇਵਾ ਦਾਨਵਾ। ਭਾਈ ਦੀ ਕਥਾ ਸੁਣਾਈਆਂ ਰਾਜੇ ਸੁਮਤੇ, ਭੋਇ ਨੇ ਪੌਣੇ ਪਾਇਆ ਬੂੰਦਾ ਰਕਤ ਦੀਆਂ। ਕਾਲੀ ਖੇਤ ਖਪਾਇਆ ਸਭੇ ਸੂਰਤਾਂ, ਬਹੁਤੀ ਸ਼੍ਰੀ ਭਿਆਇਆ ਕੜੀਆਂ ਕਾਲ ਕੀਆਂ। ਜਾਣ ਨੇ ਜਾਏ ਮਾਈਆ ਜੂਝੇ ਸੁਰ ਮੈਂ। ਪੌੜੀ। ਸੁਮ ਸੁਣੀ ਕਰ ਹਾਲੇ ਸੁਣਤ ਬੀਜ ਦੀ, ਰਣ ਵਿੱਚ ਕਿਨੇ ਨ ਝਾਲੀ ਦੁਰਗਾ ਆਮਦੀ। ਬਹੁਤੇ ਬੀਰ ਜਟਾਲੀ ਉੱਠੇ ਆਖੇ, ਛੋਟਾ ਭਾਂਤ ਬਾਲੀ ਜਾਸਨ ਜੁਦਨੋ। ਥਰ ਥਰ ਪ੍ਰਥਮੀ ਹਾਲੀ ਦਲਾ ਚਣਦੀਆਂ।
ਨਾਉ ਜਿਵੈ ਹੈ ਚਾਲੀ ਸੌ ਦਰਿਆ ਵਿੱਚ, ਧੂੜ ਉਤਾਂ ਕਾਲੀ ਛੜੀ ਤੁਰਗਮਾ। ਜਾਣ ਪੁਕਾਰ ਚਾਲੀ ਧਰਤੀ ਇੰਦਰ ਤੇ। ਪੌੜੀ। ਆਹਰ ਮਿਲਿਆ ਆਹਰਿਆ ਸੈਣ ਸੂਰਿਆ ਸਾਜੇ, ਚੱਲੇ ਸੋ ਹੈ ਦੁਰਗਾ ਸਾਜਨ ਕਾ ਬਿਹਾਜੀ। ਤੇਰੀ ਤੇਗੀ ਜਮਦੜੀ ਰਣ ਵੰਡੇ ਭਾਜੀ। ਇਕ ਘਾਇਲ ਗੋਮਨ ਸੁਰ ਮੈਂ ਜਨ ਮਕਤਬ ਕਾਜੀ। ਇਕ ਵੀਰ ਪਰਤੇ ਬਰਸ਼ਿਆ ਜੋ ਪਵਨ ਨਿਵਾਜੀ। ਇਕ ਦੁਰਗਾ ਸੋਏ ਖੁਨਸ ਕੇ ਖੁਨਸਾਇ ਤਾਜੀ। ਇਕ ਧਾਮ ਦੁਰਗਾ ਸਾਹਮਣੇ ਜੋ ਭੁਖਿਆ ਬਾਜੀ। ਕਦੇ ਨ ਰਜੇ ਜੋ ਤੇ ਰਜ ਹੋਏ ਰਾਜੀ। ਪੌੜੀ। ਬਜੇ ਸੰਗਲੀ ਆਲੀ ਸੰਗਰ ਡੋਰੇ, ਬੈਜੂ ਖੇਤ ਜਟਾਲੇ ਹਾੜਾ ਜੋੜ ਕੇ। ਨੇਜੇ ਬੰਬਲੇ ਆਲੀ ਦਿਸਣ ਔਰੜੇ, ਚੱਲੇ ਜਾਣ ਜਟਾਲੇ ਨਾਵਣ ਗਗਨੋ। ਪੌੜੀ। ਦੁਆ ਕਦਮ ਦੁਰਗਾ ਅਤੇ ਦਾਨਵੀ ਸੂਲ ਹੋਇਆ ਕੰਗਾ। ਵਾਛੜ ਕਰ ਸੂਰਿਆ ਵਿੱਚ ਖੇਤ ਖਤੰਗਾ। ਧੋ ਕਿਰਪਾਨ ਤੇ ਕੇ ਬੜ ਲਾਹ ਨੰਗਾ। ਪਹਿਲਾ ਦਲਾ ਮਿਲਿਆ ਦੀ ਪੇੜ ਪਿਆ ਨਿਹੰਗਾ। ਪੌੜੀ। ਔਰੜ ਫੌਜਾ ਵੀਰ ਚੜੇ ਕੰਧਾਰੀ, ਸਰਗ ਮੈਨੋ ਕਟਿਆ ਤਖਿਆ ਤਰਵਾਰੀ। ਕੜਕ ਉਠੇ ਰਣ ਮਚਿਆ ਵੱਡੇ ਹੰਕਾਰੀ। ਸਿਰ ਦਰਬਾਗਨ ਲੈ ਫੁੱਲ ਜੇ ਬਾੜੀ, ਜਪੇ ਕਟੇ ਬਾੜੀਆ ਰੁਕ ਚੰਦਨ ਆਰੀ। ਪੌੜੀ। ਦੁਹਾਂ ਕੰਦਰਾ ਮੁ ਜੁੜੇ ਸਰਬਈ ਖਰਵਾਰ ਕੋ। ਤਕ ਤਕ ਕੇਬਰ ਦੁਰਗ ਸਾਹ ਤਕ ਮਾਰੇ ਭਲੇ ਜੁਝਾਰ ਕੋ। ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਸਵਾਰ ਕੋ। ਸੋਨ ਸੰਜਾ ਬਾਗੜਾ ਜਣ ਲਗੇ ਫੁੱਲ ਅਨਾਰ ਕੋ। ਗੁੱਸੇ ਆਈ ਕਾਲਕਾ ਹਸ ਸਜਲੇ ਤਲਵਾਰ ਕੋ। ਹਿੰਦੂ ਪਾਰੋਤ ਪਰ ਹੈ ਨਾਗਸ ਕੇ ਹਜ਼ਾਰ ਕੋ। ਜਿਣ ਇੱਕਾ ਰਹੀ ਕੰਧਾਰ ਕੋ, ਸਦ ਰਹਿਮਤ ਤੇਰੇ ਵਾਰ ਕੋ। ਪੌੜੀ। ਦੁਆਂ ਕੰਦਰ ਮੁ ਜੁੜੇ ਸਰਪਈ ਜਮਦਾਨ ਕੋ। ਤਦ ਖਿੰਗਨ ਸਮ ਨਚਾਇ ਡਾਲ ਉਪਰ ਬਰਗਸਤਾਨ ਕੋ। ਫੜੀ ਬਲੰਦ ਮੰਗ ਆਇਓ ਸੋ ਫਰਮਾਸ ਕਰ ਮੁਲਤਾਨ ਕੋ। ਗੁੱਸੇ ਆਈ ਸਾਹਮਣੇ ਰਣੰਦਰ ਗੱਤਣ ਘਾਣ ਕੋ। ਅੱਗੇ ਤੇਗ ਵਗਾਈ ਦੁਰਗਸਾ ਬੜ ਸੁਮਰ ਬਈ ਪਲਾਣ ਕੋ। ਰੜਕੀ ਜਾਏ ਕੇ ਤਤ ਕੋ ਬੜ ਬਾਖਰ ਬੜ ਕੇ ਕਾਣ ਕੋ। ਵੀਰ ਪਲਾਣੋ ਡਿਗਿਆ ਕਰ ਸਿਜਦਾ ਸੁਮ ਸੁਜਾਨ ਕੋ। ਸਬਾ ਸੁਲੋਣੇ ਖਾਨ ਕੋ ਸਦਾ ਸਵਾਸ ਤੇਰੇ ਤਾਣ ਕੋ। ਤਾਰ ਫੇ ਅਪਾਨ ਜ਼ਬਾਨ ਕੋ ਸਦ ਰਹਿਮਤ ਕਹਿਬਾ ਖਾਨ ਕੋ। ਸਦ ਰਹਿਮਤ ਤੁਰੇ ਨਚਾਨ ਕੋ। ਪੌੜੀ। ਦੁਰਗਾ ਤੇ ਦਾਨਵੀ ਗਏ ਸੰਗਰ ਕਥੇ, ਔਰ ਉਠੇ ਸੁਰ ਮੈਂ ਆਡਾਏ ਮੱਥੇ। ਕੜ ਤੁਫੰਗਰੀ ਕੇਬਰੀ ਦਲ ਗਏ ਨਿਖਾਤੇ, ਦੇਖਣ ਜੰਗ ਫਰਿਸ਼ਤੇ ਅਸਮਾਨੋਂ ਲੱਥੇ। ਪੌੜੀ। ਤੁਆਂ ਗੰਧਰਮ ਜੁੜੇ ਦਲ ਗੁਰੇ ਨਗਾਰੇ, ਔਰੜ ਆਏ ਸੁਰਮੇ ਸਰਦਾਰ ਰਣਿਆਰੇ। ਲੈ ਕੇ ਤੇਗਾ ਬਰਸ਼ਿਆਂ ਹਥਿਆਰੋ ਭਾਰੇ, ਟੋਪ ਪਟੇਲਾ ਪਾਖਰਾ ਗਲ ਸੰਜ ਸਵਾਰੇ। ਲੈ ਕੇ ਬਰਸ਼ੀ ਦੁਰਗ ਬਹੁ ਦਾਨੋ ਮਾਰੇ, ਚੜੇ ਰਤੇ ਗਜ ਘੋੜੇ ਮਾਰ ਬੋਤੇ ਡਾਰੇ। ਜਣ ਹਲਵਾਏ ਸਿੱਖ ਨਾਲ ਵਿਨ ਵੜੇ ਉਤਾਰੇ। ਪੌੜੀ। ਦੁਆਂ ਕੰਦਰਮ ਜੁੜੇ ਨਾਲ ਧੌਸਾ ਬਾਰੀ, ਲਈ ਭਗਵਤੀ ਦੁਰਗ ਸਾਹਾ ਵਰਜਾਗਨ ਭਾਰੀ। ਲਾਈ ਰਾਜੇ ਸਮਨੋ ਰਤ ਪੀਏ ਪਿਆਰੀ, ਸੁੰਭ ਪਲਾਣੋ ਡਿੱਗਿਆ ਉਪਮਾ ਵਿਚਾਰੀ। ਡੂਬ ਰਤੋ ਨਾਲੋਂ ਨਿਕਲੀ ਬਰਛੀ ਦੁਧਾਰੀ, ਜਾਣ ਰਜਾ ਦੇ ਉਤਰੀ ਪੈਨ ਸੂਈ ਸਾਰੇ। ਪੌੜੀ। ਦੁਰਗਾ ਤੇ ਦਾਨਵੀ ਭੇੜ ਪਿਆ ਸਬਾਹੀ, ਸਸਸਤਰ ਭਜੂਤੈ ਦ੍ਰਿਗ ਸਹਗੈ ਸਭਨੀ ਬਾਹੀ। ਸੁੰਭ ਨਿਸੁੰਭ ਸੰਘਾਰਿਆ ਵਤ ਜੇਹ ਸਾਹੀ, ਫੌਜਾ ਰਾਖਸ ਆਰਿਅਨ ਦੇਖਨ ਰੋਵਨ ਤਾਹੀ। ਮੂੰਹ ਕੜੂਚੇ ਘਾਦੇ ਛੜ ਕੋੜੇ ਰਾਹੀ, ਪੈਦੇ ਹੋਏ ਮਾਰੀਅਨ ਮੁੜ ਜਾਕਨ ਨਾਹੀ। ਪੌੜੀ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੂੰ, ਇੰਦਰ ਸਦ ਬੁਲਾਇਆ ਰਾਜ ਅਭਿਸ਼ੇਕ ਨੂੰ। ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੇ, ਚੌਦੇ ਲੋਕਾਂ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੁਨੀ ਆਇਆ ਜਿਨ ਇਹ ਗਾਇਆ। ਇੰਦਰ ਸਦ ਬੁਲਾਇਆ ਰਾਜ ਅਭਿਸ਼ੇਕ ਨੂੰ, ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੇ। ਚੌਦੇ ਲੋਕਾਂ ਛਾਇਆ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੁਨੀ ਆਇਆ ਜਿਨ ਇਹ ਗਾਇਆ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਏ ਦਾਈਆ। ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।